ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਬਣਾਵਾਂਗੇ ਬੇਸਨ ਦੇ ਗੱਟੇ, ਠੀਕ ਹੈ ਜੀ, ਰਾਜਸਥਾਨੀ ਵੇਸਣ ਦੇ ਗੱਟੇ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਆ। ਅਗਰ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਘਰ ਦੇ ਵਿੱਚ ਕੋਈ ਵੀ ਸਬਜ਼ੀ ਨਹੀਂ ਹੈਗੀ, ਤਾਂ ਆਪਣੇ ਘਰ ਦੇ ਵਿੱਚ ਬੇਸਨ ਵਗੈਰਾ ਤੇ ਮਸਾਲੇ ਵਗੈਰਾ ਤਾਂ ਹੁੰਦੇ ਹੀ ਨੇ, ਤੇ ਇਸ ਕਰਕੇ ਆਪਾਂ ਅੱਜ ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਆ ਬੇਸਨ ਦੇ ਗੱਟੇ, ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਬਣਦੀ ਆ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਬੇਸਨ ਦੇ ਗੱਟੇ ਦੀ ਜਿਹੜੀ ਰੈਸਪੀ ਆ ਉਹ ਕਿੱਦਾਂ ਬਣਦੀ ਆ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਹੁਣ ਕਰਦੇ ਹਾਂ ਸਟਾਰਟ।
ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਬੇਸਨ ਦੇ ਗੱਟਿਆਂ ਦੀ ਸਬਜ਼ੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਬੇਸਨ ਦੇ ਗੱਟੇ ਬਣਾਵਾਂਗੇ। ਬੇਸਨ ਦੇ ਗੱਟੇ ਬਣਾਉਣ ਲਈ ਇੱਕ ਕੌਲੀ ਮੈਂ ਬੇਸਨ ਦੀ ਲਈ ਆ, ਅੱਧਾ ਚਮਚ ਅਜਮੈਣ ਤੇ ਇੱਕ ਚਮਚ ਕਸਤੂਰੀ ਮੇਥੀ ਤੇ ਇੱਕ ਚਮਚ ਮੈਂ ਜੀਰਾ, ਠੀਕ ਹੈ ਜੀ। ਔਰ ਦੋ ਪਿਆਜ਼ ਲਏ ਨੇ ਤੇ ਦੋ ਹਰੀਆਂ ਮਿਰਚਾਂ ਤੇ ਇੱਕ ਟਮਾਟਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਆਹ ਤਿੰਨੇ ਚੀਜ਼ਾਂ ਨੇ ਇਹਨਾਂ ਨੂੰ ਰੋਸਟ ਕਰਾਂਗੇ। ਜੀਰਾ, ਕਸਤੂਰੀ ਮੇਥੀ ਤੇ ਅਜਮੈਣ ਨੂੰ ਸਭ ਤੋਂ ਪਹਿਲਾਂ ਆਪਾਂ ਰੋਸਟ ਕਰਾਂਗੇ। ਮੈਂ ਇੱਥੇ ਤਵੇ ਨੂੰ ਗਰਮ ਕਰ ਲਿਆ ਤੇ ਗਰਮ ਤਵੇ ਦੇ ਉੱਤੇ ਮੈਂ ਕਸਤੂਰੀ ਜਿਹੜੀ ਮੇਥੀ ਆ ਉਹ ਪਾਤੀ, ਕਿਉਂਕਿ ਗੈਸ ਨੀਚੋਂ ਬੰਦ ਕਰਤਾ ਤੇ ਗਰਮ ਤਵੇ ਤੇ ਪਾਉਣ ਦੇ ਨਾਲ ਕੀ ਆ, ਮਤਲਬ ਇਹ ਜਲੂਗੀ ਵੀ ਨਹੀਂ। ਗੈਸ ਬੰਦ ਕਰਕੇ ਸਿੰਪਲ ਤੁਸੀਂ ਤਵੇ ਨੂੰ ਗਰਮ ਕਰਨਾ ਔਰ ਜਿਹੜੀ ਮੇਥੀ ਉਹ ਪਾ ਦੇਣੀ ਆ। ਹੁਣ ਦੇਖੋ ਮੇਥੀ ਦੀ ਸਿੱਲ ਖਤਮ ਹੋ ਚੁੱਕੀ ਆ ਤੇ ਮੇਥੀ ਆ ਜਿਹੜੀ ਰੋਸਟ ਹੋ ਚੁੱਕੀ ਆ। ਔਰ ਉਸ ਤੋਂ ਬਾਅਦ ਮੈਂ ਜੀਰਾ ਤੇ ਅਜਮੈਣ ਨੂੰ ਰੋਸਟ ਕਰ ਰਹੀ ਆ। ਇਹਨੂੰ ਤੁਸੀਂ ਇੱਦਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਕਿਉਂਕਿ ਇਹ ਜਦੋਂ ਆਪਾਂ ਮਸਲਾਂਗੇ ਨਾ ਹੱਥ ਦੇ ਨਾਲ ਤਾਂ ਈਜ਼ਲੀ ਇਹ ਮਸਲੀ ਜਾਊਗੀ ਹੱਥ ਦੇ ਨਾਲ। ਦੇਖੋ ਆਪਾਂ ਅਜਮੈਣ ਤੇ ਜੀਰਾ ਵੀ ਰੋਸਟ ਕਰ ਲਿਆ ਤੇ ਮੇਥੀ ਵੀ। ਹੁਣ ਦੇਖੋ ਹੱਥ ਦੇ ਨਾਲ ਹੀ ਭੁਰ ਜਾਂਦੀ ਹੈ ਇੱਦਾਂ। ਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਬੇਸਨ ਪਾ ਲਿਆ ਔਰ ਬੇਸਨ ਦੇ ਵਿੱਚ ਆਪਾਂ ਕਸਤੂਰੀ ਮੇਥੀ ਪਾ ਦੇਣੀ ਆ, ਐਦਾਂ ਹੀ ਮਤਲਬ ਭੁਰ ਜਾਂਦੀ ਹੈ, ਦੇਖੋ ਇਸ ਤਰ੍ਹਾਂ। ਤੇ ਫਿਰ ਜੀਰਾ ਤੇ ਅਜਮੈਣ ਇਹਨੂੰ ਤੁਸੀਂ ਦੋਵੇਂ ਹੱਥਾਂ ਦੇ ਨਾਲ ਰਗੜ ਕੇ ਪਾ ਲਓ। ਹੁਣ ਆਪਾਂ ਮਿਲਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਹਲਦੀ। ਇਹ ਤਿੰਨੇ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ। ਔਰ ਉਸ ਤੋਂ ਬਾਅਦ ਇਹਦੇ ਵਿੱਚ ਇਹਦੀ ਮੋਇਨ ਕਰਨ ਦੇ ਲਈ ਮੈਂ 2 ਚਮਚ ਇੱਥੇ ਫਰੈਸ਼ ਉਹਦੇ ਲੈ ਰਹੀ ਹੈਗੀ ਮਲਾਈ ਦੇ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਘਿਓ ਆ, ਦੇਸੀ ਘਿਓ ਆ ਜਾਂ ਮਤਲਬ ਰਿਫਾਇੰਡ ਆ, ਤੁਸੀਂ ਪਾ ਸਕਦੇ ਹੋ ਜੋ ਤੁਹਾਨੂੰ ਠੀਕ ਲੱਗਦਾ, ਬਟ ਮੈਂ ਇੱਥੇ ਮਲਾਈ ਲਈ ਆ। ਇਹਦੇ ਨਾਲ ਕੀ ਹੈ, ਮੋਇਨ ਕਰਨ ਦੇ ਨਾਲ ਕੀ ਸੌਫਟ ਬਣਦੇ ਨੇ ਔਰ ਟੇਸਟ ਵੀ ਕਾਫੀ ਜ਼ਿਆਦਾ ਅੱਛਾ ਆਉਂਦਾ। ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਆ ਦੇਖੋ, ਮੈਂ ਇੱਥੇ ਇੱਕ ਲੱਡੂ ਜਿਹਾ ਵੱਟ ਕੇ ਦੇਖੂੰਗੀ। ਇਹਦੇ ਨਾਲ ਕੀ ਆ, ਇਹਦੇ ਨਾਲ ਇਹ ਪਤਾ ਚੱਲ ਜਾਂਦਾ ਕਿ ਜਿਹੜੀ ਆਪਾਂ ਇਹਦੇ ਵਿੱਚ ਮਲਾਈ ਪਾਈ ਆ ਉਹ ਸਾਰੇ ਦੇ ਸਾਰੇ ਵੇਸਣ ਦੇ ਵਿੱਚ ਰਚ ਚੁੱਕੀ ਆ। ਦੇਖੋ ਹੁਣ ਇਹ ਬਿਲਕੁਲ ਰਚ ਚੁੱਕੀ ਆ, ਇਸ ਤਰ੍ਹਾਂ ਦਾ ਲੱਡੂ ਬਣਦਾ। ਹੁਣ ਆਪਾਂ ਇਹਨੂੰ ਪਾਣੀ ਦੇ ਨਾਲ ਗੁੰਨਾਂਗੇ, ਪਾਣੀ ਦੇ ਨਾਲ ਗੁੰਨਣਾਗਾ। ਥੋੜ੍ਹਾ ਜਿਹਾ ਪਾਣੀ ਲੈਣਾ, ਜ਼ਿਆਦਾ ਨਹੀਂ ਆਪਾਂ, ਕਿਉਂਕਿ ਜਿਹੜਾ ਇਹ ਬੇਸਣ ਹੈ ਇਹਨੂੰ ਸਖਤ ਗੁੰਨਾਂਗੇ, ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਦੇਖੋ ਤੁਸੀਂ ਐਦਾਂ ਮਸਲ ਮਸਲ ਕੇ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾਗਾ। ਔਰ ਉਸ ਤੋਂ ਬਾਅਦ ਆਪਾਂ ਇਹਦੇ ਚਾਰ ਪੇੜੇ ਕਰ ਲੈਣੇ ਆ। ਆਪਾਂ ਇਹਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਲਿਆ ਇਸ ਜਿਹੜਾ ਬੇਸਣ ਗੁੰਨਿਆ ਹੋਇਆ ਸੀ। ਇੱਦਾਂ ਤੁਸੀਂ ਚਾਰ ਪੇੜੇ ਕਰ ਲੈਣੇ ਆ। ਉਸ ਤੋਂ ਬਾਅਦ ਚਕਲੇ 'ਤੇ ਇਸ ਤਰ੍ਹਾਂ ਵੇਲ ਲੈਣਾ, ਗੋਲ ਗੋਲ ਰੋਲ ਕਰ ਲੈਣੇ ਆ ਇਹਦੇ ਚਾਰੇ ਪੇੜਿਆਂ ਦੇ, ਠੀਕ ਹੈ ਜੀ। ਇੱਦਾਂ ਹੀ ਆਪਾਂ ਸਾਰੇ ਜਿਹੜੇ ਆਪਣੇ ਬੇਸਣ ਦੇ ਗੱਟੇ ਨੇ ਉਹ ਤਿਆਰ ਕਰ ਲੈਣੇ ਆ। ਹੁਣ ਆਪਣੇ ਜਿਹੜੇ ਬੇਸਣ ਦੇ ਗੱਟੇ ਨੇ ਇਹ ਪਾਣੀ ਦੇ ਵਿੱਚ ਫਰਾਈ ਕਰਨੇ ਆ ਆਪਾਂ, ਤੇਲ ਦੇ ਵਿੱਚ ਨਹੀਂ, ਪਾਣੀ ਦੇ ਵਿੱਚ, ਠੀਕ ਹੈ ਜੀ। ਤੇ ਮੈਂ 2 ਗਲਾਸ ਇੱਥੇ ਪਾਣੀ ਦੇ ਪਾ ਲਏ ਆ। ਹੁਣ ਮੈਂ ਉਹਨਾਂ ਨੂੰ ਗੈਸ 'ਤੇ ਰੱਖਤਾ ਤੇ ਪਾਣੀ ਦੇ ਵਿੱਚ ਜਦੋਂ ਉਬਾਲਾ ਆਊਗਾ ਨਾ ਚੰਗੀ ਤਰ੍ਹਾਂ, ਉਸ ਟਾਈਮ ਆਪਾਂ ਇਹਨਾਂ ਬੇਸਣ ਦੇ ਗੱਟਿਆਂ ਨੂੰ ਪਾਣੀ ਦੇ ਵਿੱਚ ਪਾਵਾਂਗੇ। ਹੁਣ ਦੇਖੋ ਹਲਕਾ ਹਲਕਾ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ। ਹੁਣ ਪੂਰਾ ਉਬਾਲਾ ਆਊਗਾ, ਚੰਗੀ ਤਰ੍ਹਾਂ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੁਣ। ਤੇ ਹੁਣ ਆਪਾਂ ਇੱਕ ਬੇਸਣ ਦਾ ਗੱਟਾ ਜਿਹੜਾ ਇਹਦੇ ਵਿੱਚ ਪਾ ਦੇਣਾ, ਠੀਕ ਠੀਕ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ। ਤੇ ਹੁਣ ਆਪਾਂ ਸਾਰੇ ਦੇ ਸਾਰੇ ਬੇਸਣ ਦੇ ਗੱਟੇ ਆਪਾਂ ਇਹਦੇ ਵਿੱਚ ਪਾ ਦੇਣੇ ਆ। ਇਹਨੂੰ ਤੁਸੀਂ ਉਦੋਂ ਤੱਕ ਪਕਾਉਣਾਗਾ ਪਾਣੀ ਦੇ ਵਿੱਚ ਜਦੋਂ ਤੱਕ ਇਹ ਆਪਣੇ ਆਪ ਉੱਪਰ ਤਰ ਕੇ ਨਹੀਂ ਆ ਜਾਂਦੇ, ਠੀਕ ਹੈ ਜੀ। ਹੁਣ ਦੇਖੋ ਇਹ ਪੱਕ ਚੁੱਕੇ ਨੇ, ਇਸੇ ਲਈ ਇਹ ਪਾਣੀ ਦੇ ਉੱਪਰ ਆ ਚੁੱਕੇ ਨੇ। ਇਸ ਤਰ੍ਹਾਂ ਆਪਾਂ ਨੂੰ ਸੌਖਾ ਪਤਾ ਲੱਗ ਜਾਂਦਾ ਕਿ ਇਹ ਪੱਕ ਚੁੱਕੇ ਆ ਕਿ ਨਹੀਂ ਪੱਕ ਚੁੱਕਿਆ। ਜਦੋਂ ਇਹ ਉੱਪਰ ਆ ਜਾਣ ਤਰ ਕੇ ਤਾਂ ਮਤਲਬ ਕਿ ਇਹ ਪੱਕ ਚੁੱਕੇ ਨੇ। ਹੁਣ ਆਪਾਂ ਗੈਸ ਨੂੰ ਬੰਦ ਕਰਤਾ ਤੇ ਫਰਾਈ ਪੈਨ ਨੂੰ ਨੀਚੇ ਉਤਾਰਾਂਗੇ ਤੇ ਜਿਹੜੇ ਵੇਸਣ ਦੇ ਗੱਟੇ ਆ ਇਹਨਾਂ ਨੂੰ ਆਪਾਂ ਇੱਕ ਝਾਰਨੀ ਦੀ ਮਦਦ ਦੇ ਨਾਲ ਇੱਦਾਂ ਤੁਸੀਂ ਪਲੇਟ ਦੇ ਵਿੱਚ ਕੱਢ ਲੈਣਾਗਾ। ਤੇ ਇੱਧਰ ਜਿਹੜਾ ਆਪਣਾ ਪਾਣੀ ਬਚਿਆ ਇਹਨੂੰ ਆਪਾਂ ਗ੍ਰੇਵੀ ਦੇ ਵਿੱਚ ਯੂਜ਼ ਕਰਨਾ, ਡੋਲਣਾ ਨਹੀਂ ਹੈਗਾ। ਹੁਣ ਆਪਾਂ ਇਹਨਾਂ ਨੂੰ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਕੱਟ ਲਾਂਗੇ। ਦੇਖੋ ਕਿੰਨੇ ਸੌਖੇ ਸੌਖੇ ਕੱਟੇ ਜਾਂਦੇ ਨੇ, ਕਿਉਂਕਿ ਇਹ ਵਧੀਆ ਬਣ ਚੁੱਕੇ ਆ, ਸੌਫਟ ਬਣ ਚੁੱਕੇ ਆ। ਦੇਖੋ ਬਹੁਤ ਹੀ ਜ਼ਿਆਦਾ ਅੱਛੇ ਬਣ ਚੁੱਕੇ ਨੇ ਇਹ।
ਇਸ ਤਰ੍ਹਾਂ ਆਪਾਂ ਕੱਟ ਕੇ ਕਰਦ ਦੇ ਨਾਲ ਸਾਰੇ ਦੇ ਸਾਰੇ ਜਿਹੜੇ ਬੇਸਣ ਦੇ ਗੱਟੇ ਉਹ ਤਿਆਰ ਕਰ ਲਾਂਗੇ। ਇਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣਦੀ ਹੈ ਤੇ ਪੌਸ਼ਟਿਕ ਵੀ ਹੁੰਦੀ ਆ। ਰਾਜਸਥਾਨ ਦੀ ਫੇਮਸ ਸਬਜ਼ੀ ਹੈ ਇਹ ਰਾਜਸਥਾਨੀ ਬੇਸਣ ਦੇ ਗੱਟੇ, ਜਿਹੜੇ ਹੁਣ ਆਪਾਂ ਪੰਜਾਬ ਦੇ ਵਿੱਚ ਵੀ ਬਣਾਉਂਦੇ ਆ ਤੇ ਬਹੁਤ ਜ਼ਿਆਦਾ ਅੱਛੇ ਲੱਗਦੇ ਆ। ਹੁਣ ਆਪਾਂ ਸਾਰੇ ਤਿਆਰ ਕਰ ਲਏ ਸੀ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਆਪਾਂ ਇਹਨਾਂ ਨੂੰ ਕਰਨਾ ਬੇਸਣ ਦੇ ਗੱਟਿਆਂ ਨੂੰ ਹਾਫ ਫਰਾਈ। ਉਹਦੇ ਨਾਲ ਕੀ ਆ ਕਿ ਇਹ ਭੁਰਦੇ ਵੀ ਨਹੀਂ ਹੈਗੇ, ਜ਼ਿਆਦਾ ਘੁਲਦੇ ਵੀ ਨਹੀਂ ਹੈਗੇ ਔਰ ਬਹੁਤ ਹੀ ਜ਼ਿਆਦਾ ਟੇਸਟ ਵੀ ਅੱਛਾ ਆਉਂਦਾ ਇਹਨਾਂ ਦਾ। ਤੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਆ ਦੇਖੋ, ਤੇਲ ਗਰਮ ਹੋ ਗਿਆ ਸੀ ਨਾ, ਤਾਂ ਮੈਂ ਇੱਕ ਇਹਦੇ ਵਿੱਚ ਬੇਸਣ ਦਾ ਗੱਟਾ ਪਾ ਕੇ ਦੇਖਿਆ ਤਾਂ ਬਿਲਕੁਲ ਓਕੇ ਬਣ ਚੁੱਕਿਆ। ਹੁਣ ਮੈਂ ਸਾਰੇ ਦੇ ਸਾਰੇ ਮੀਡੀਅਮ ਫਲੇਮ ਤੇ ਕਰ ਦੂੰਗੀ ਇਹਨੂੰ। ਮੀਡੀਅਮ ਫਲੇਮ ਤੇ ਕਰਕੇ ਸਾਰੇ ਦੇ ਸਾਰੇ ਬੇਸਣ ਦੇ ਗੱਟੇ ਆ ਜਿਹੜੇ ਮੈਂ ਇਹਦੇ ਵਿੱਚ ਫਰਾਈ ਕਰ ਲੂੰਗੀ। ਹਾਫ ਫਰਾਈ ਕਰਨੇ ਆ, ਤੁਸੀਂ ਇਸ ਚੀਜ਼ ਦਾ ਦੇਖਣਾ ਧਿਆਨ ਰੱਖਣਾ ਕਿ ਹਾਫ ਫਰਾਈ ਕਰਨੇ ਆ, ਜ਼ਿਆਦਾ ਫਰਾਈ ਨਹੀਂ ਕਰਨੇ। ਦੇਖੋ, ਮੈਂ ਥੋੜ੍ਹੇ ਥੋੜ੍ਹੇ ਫਰਾਈ ਕੀਤੇ ਆ, ਜ਼ਿਆਦਾ ਫਰਾਈ ਨਹੀਂ ਕਰੇ। ਆਪਣੇ ਬੇਸਣ ਦੇ ਗੱਟੇ ਫਰਾਈ ਹੋ ਚੁੱਕੇ ਨੇ ਤੇ ਬਣ ਕੇ ਬਿਲਕੁਲ ਰੈਡੀ ਆ। ਤੁਸੀਂ ਇੱਦਾਂ ਬਹੁਤ ਸੌਖੇ ਤਰੀਕੇ ਨਾਲ ਬੇਸਣ ਦੇ ਗੱਟੇ ਘਰੇ ਤਿਆਰ ਕਰ ਸਕਦੇ ਹੋ, ਤੁਹਾਨੂੰ ਮਾਰਕੀਟ 'ਚੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ, ਠੀਕ ਹੈ ਜੀ। ਔਰ ਕੋਈ ਮਿਲਾਵਟ ਵੀ ਨਹੀਂ, ਆਪਾਂ ਨੂੰ ਪਤਾ ਨਹੀਂ ਨਾ ਹੁੰਦਾ ਬਾਹਰ ਕਿੱਦਾਂ ਕਿੱਦਾਂ ਨਹੀਂ ਆ, ਬਟ ਇੱਥੇ ਬਿਲਕੁਲ ਓਕੇ ਆ, ਫਰੈਸ਼ ਬਣੇ ਆ, ਆਪਾਂ ਖੁਦ ਬਣਾਇਆ। ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ, ਬੇਸਣ ਦੇ ਗੱਟਿਆਂ ਦੀ ਸਬਜ਼ੀ ਬਣਾਵਾਂਗੇ। ਮੈਂ ਕੜਾਹੀ ਰੱਖ ਲਈ ਆ, ਕੜਾਹੀ ਦੇ ਵਿੱਚ ਮੈਂ ਤੇਲ ਪਾਤਾ, ਠੀਕ ਹੈ। ਤੁਸੀਂ ਚਾਹੋ ਤਾਂ ਘਿਓ ਵੀ ਯੂਜ਼ ਕਰ ਸਕਦੇ ਹੋ। ਮੈਂ ਜਿਹੜੇ ਤੇਲ ਦੇ ਵਿੱਚ ਬੇਸਣ ਦੇ ਗੱਟਿਆਂ ਨੂੰ ਫਰਾਈ ਕੀਤਾ ਸੀ ਨਾ, ਉਹੀ ਤੇਲ ਮੈਂ ਤੜਕੇ ਲਈ ਯੂਜ਼ ਕਰ ਰਹੀ ਹਾਂ। ਹੁਣ ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਜੀਰੇ ਦਾ। ਅੱਧਾ ਕੁ ਚਮਚ ਜੀਰੇ ਦਾ ਪਾਤਾ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਲਸਣ ਤੇ ਅਦਰਕ। ਲਸਣ ਤੇ ਅਦਰਕ ਤੁਸੀਂ ਪਾ ਦੇਣੇ ਆ। ਅਦਰਕ, ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾਵਾਂਗੇ ਔਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾਉਣਾ। ਮੈਂ ਬਰੀਕ ਕੱਟਿਆ ਹੋਇਆ ਇਹਦੇ ਵਿੱਚ ਪਿਆਜ਼ ਪਾਤਾ ਤੇ ਇਹਨੂੰ ਆਪਾਂ ਗੋਲਡਨ ਹੋਣ ਤੱਕ ਪਕਾਵਾਂਗੇ। ਆਪਾਂ ਇੱਦਾਂ ਵੀ ਬਰੀਕ ਬਰੀਕ ਕੱਟ ਕੇ ਵੀ ਬਹੁਤ ਅੱਛਾ ਤੜਕਾ ਬਣਾ ਸਕਦੇ ਹਾਂ, ਜਿੱਦਾਂ ਕਹਿ ਲਓ ਗ੍ਰੇਵੀ ਬਣਾ ਸਕਦੇ ਹਾਂ, ਠੀਕ ਹੈ ਜੀ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇਹਨੂੰ ਮਿਕਸੀ 'ਚ ਪੀਸਾਂਗੇ ਤਾਂ ਮਤਲਬ ਤਾਂ ਹੀ ਕਰਕੇ ਵਧੀਆ ਬਣੂਗੀ, ਨਹੀਂ, ਇੱਦਾਂ ਵੀ ਬਣ ਜਾਂਦੀ ਹੈ। ਤੁਸੀਂ ਅੱਗੇ ਅੱਗੇ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਪਤਾ ਚੱਲ ਜਾਊਗਾ। ਹੁਣ ਗੋਲਡਨ ਕਲਰ ਦੇ ਆਪਣੇ ਜਿਹੜੇ ਸੀਗੇ ਪਿਆਜ਼ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਹੁਣ ਮੈਂ ਟਮਾਟਰ ਪਾਤਾ। ਟਮਾਟਰ ਨੂੰ ਮੈਂ ਥੋੜ੍ਹਾ ਜਿਹਾ ਚਿਰ ਪਕਾਉਂਗੀ, ਜ਼ਿਆਦਾ ਟਾਈਮ ਨਹੀਂ ਪਕਾਉਣਾ।
ਮੀਡੀਅਮ ਫਲੇਮ ਤੇ ਪਕਾਉਣਾ ਆਪਾਂ ਸਾਰਾ ਕੁਝ। ਹੁਣ ਐਂਡ ਤੇ ਪਾਉਂਗੀ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ। ਇੱਧਰ ਜਿਹੜੀ ਮੇਥੀ ਆ ਉਹਨੂੰ ਮੈਂ ਇੱਕ ਕੌਲੀ ਦੇ ਵਿੱਚ ਪਾ ਕੇ ਨਾ ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਦੂੰਗੀ ਇਹਦੇ ਵਿੱਚ। ਆਹ ਦੇਖੋ, ਮੈਂ ਪਾਣੀ ਪਾ ਕੇ ਨਾ ਇਹਨੂੰ 1 ਮਿੰਟ ਦੇ ਲਈ ਰੱਖ ਦੇਣਾ। ਉਹਦੇ ਨਾਲ ਕੀ ਆ, ਜਿਹੜੀ ਮੇਥੀ ਆ ਨਾ ਉਹ ਖਿਲੀ ਖਿਲੀ ਹੋ ਜੂਗੀ ਤੇ ਜਦੋਂ ਆਪਾਂ ਆਪਣੀ ਸਬਜ਼ੀ ਦੇ ਵਿੱਚ ਪਾਵਾਂਗੇ ਤੇ ਉਹ ਮਤਲਬ ਜਦੋਂ ਸਬਜ਼ੀ ਬਿਲਕੁਲ ਰੈਡੀ ਹੋ ਚੁੱਕੀ ਉਸ ਤੋਂ ਬਾਅਦ ਉਹ ਇੱਦਾਂ ਲੱਗੂ ਜਿੱਦਾਂ ਆਪਾਂ ਧਨੀਆ ਪਾਇਆ ਹੁੰਦਾ। ਆਪਾਂ ਨੂੰ ਧਨੀਆ ਹੈਗਾ ਠੀਕ ਆ, ਨਹੀਂ ਆ ਤਾਂ ਆਪਾਂ ਇਸ ਤਰ੍ਹਾਂ ਆਪਾਂ ਮਤਲਬ ਜਿਹੜਾ ਟੇਸਟ ਵੀ ਆ ਲਾ ਲਓ, ਮੇਥੀ ਦਾ ਟੇਸਟ ਵੀ ਆਊਗਾ ਹੈ ਨਾ, ਤੇ ਧਨੀਏ ਦਾ ਵੀ ਖੂਬਸੂਰਤੀ ਆਊਗੀ, ਦੋਨੇ ਚੀਜ਼ਾਂ ਆਉਣਗੀਆਂ। ਹੁਣ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਕੇ ਇਹਨੂੰ ਪਕਾਉਣ ਲੱਗ ਗਈ। ਹਰੀਆਂ ਮਿਰਚਾਂ ਪਾ ਕੇ ਤੁਸੀਂ ਜ਼ਿਆਦਾ ਟਾਈਮ ਕਦੇ ਨਹੀਂ ਪਕਾਉਣਾ। ਤੇ ਹੁਣ ਦੇਖੋ ਮੈਂ ਇੱਧਰ ਨੂਣ ਮਿਰਚ ਤਿਆਰ ਕਰ ਰਹੀ ਹਾਂ। ਇੱਕ ਚਮਚ, ਅੱਧਾ ਕੁ ਚਮਚ ਮੈਂ ਨੂਣ ਦਾ ਲਿਆ ਤੇ ਅੱਧੇ ਤੋਂ ਵੀ ਘੱਟ ਮੈਂ ਮਿਰਚ ਲਈ ਆ ਤੇ ਅੱਧਾ ਚਮਚ ਮੈਂ ਹਲਦੀ ਲਈ ਆ, ਕਿਉਂਕਿ ਮਿਰਚ ਤੁਸੀਂ ਉੱਧਰ ਵੀ ਪਾਈ ਆ, ਬੇਸਣ ਦੇ ਗੱਟਿਆਂ ਦੇ ਵਿੱਚ ਵੀ ਪਾਈ ਆ, ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਗਾ। ਤੇ ਮੈਂ ਹੁਣ ਅੱਧਾ ਕੁ ਚਮਚ ਇਹਦੇ ਵਿੱਚ ਗਰਮ ਮਸਾਲਾ ਪਾਇਆ। ਅੱਜ ਮੈਂ ਆਪਣੀ ਰੈਸਪੀ ਦੇ ਵਿੱਚ ਪਹਿਲੀ ਵਾਰ ਗਰਮ ਮਸਾਲਾ ਯੂਜ਼ ਕਰ ਰਹੀ ਹਾਂ, ਨਹੀਂ ਮੈਂ ਕਿਸੇ ਵੀ ਰੈਸਪੀ ਦੇ ਵਿੱਚ ਗਰਮ ਮਸਾਲਾ ਯੂਜ਼ ਨਹੀਂ ਕੀਤਾ, ਸਿੰਪਲ ਮਸਾਲੇ ਹੀ ਆ, ਉਹਨਾਂ ਨਾਲ ਹੀ ਸਬਜ਼ੀ ਬਣਾਈ ਆ। ਹੁਣ ਆਪਾਂ ਇਹਨੂੰ ਪਾਣੀ ਪਾ ਕੇ ਘੋਲ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਤੜਕੇ ਦੇ ਵਿੱਚ। ਇਹ ਜਿਹੜਾ ਨੂਣ ਮਿਰਚ ਹਲਦੀ, ਠੀਕ ਹੈ ਜੀ, ਇਹ ਘੋਲਿਆ, ਇਹ ਇਹਦੇ ਵਿੱਚ ਪਾ ਦੇਣਾ। ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਆਪਣਾ ਘਿਓ ਨਹੀਂ ਛੱਡ ਦਿੰਦਾ। ਹੁਣ ਦੇਖੋ ਇੱਦਾਂ ਪਾਣੀ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ। ਹੁਣ ਜਿਹੜੀ ਆ ਗਰੇਵੀ ਆ, ਇਹਦੇ ਵਿੱਚ ਜਿਹੜੇ ਪਾਣੀ ਦੇ ਵਿੱਚ ਆਪਾਂ ਗੱਟੇ ਉਬਾਲੇ ਸੀਗੇ ਉਹ ਵਾਲਾ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ, ਅਲੱਗ ਤੋਂ ਪਾਣੀ ਨਹੀਂ ਪਾਉਣਾ ਤੁਸੀਂ, ਉਹ ਤੁਹਾਨੂੰ ਜ਼ਰੂਰਤ ਪਈ ਉਦੋਂ ਪਾਉਣਾ। ਫਿਲਹਾਲ ਪਹਿਲਾਂ ਆਪਾਂ ਜਿਹੜੇ ਪਾਣੀ ਦੇ ਵਿੱਚ ਬੇਸਣ ਦੇ ਗੱਟੇ ਮਤਲਬ ਫਰਾਈ ਉਬਾਲੇ ਸੀ ਨਾ ਪਾਣੀ ਦੇ ਵਿੱਚ, ਉਹ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ। ਪਾਣੀ ਪਾਉਣ ਤੋਂ ਪਹਿਲਾਂ ਆਪਾਂ ਮੇਥੀ ਪਾਵਾਂਗੇ ਜਿਹੜੀ ਭਿਉਂ ਕੇ ਰੱਖੀ ਸੀਗੀ। ਜਦੋਂ ਤੁਹਾਡਾ ਤੜਕਾ ਘਿਓ ਛੱਡਣਾ ਸ਼ੁਰੂ ਕਰ ਦੂਗਾ ਨਾ, ਉਸ ਟਾਈਮ ਤੁਸੀਂ ਇਹਦੇ ਵਿੱਚ ਮੇਥੀ ਪਾਉਣੀ ਆ।
ਆ ਦੇਖੋ, ਤੜਕੇ ਨੇ ਘਿਓ ਛੱਡਣਾ ਸ਼ੁਰੂ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਜਿਹਦੇ 'ਚ ਆਪਾਂ ਗੱਟੇ ਬੋਇਲ ਕੀਤੇ ਸੀ। ਦੇਖੋ ਜੀ, ਕਿੰਨੀ ਸੋਹਣੀ ਰੰਗਤ ਆਈ ਆ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹ ਦੂਜੇ ਜ਼ਿਆਦਾ ਵਧੀਆ ਤੋਂ ਵਧੀਆ ਮਸਾਲੇ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਦੇਗੀ ਮਿਰਚ ਵਗੈਰਾ ਰੰਗਤ ਲਿਆਉਣ ਲਈ, ਐਦਾਂ ਵੀ ਬਹੁਤ ਸੋਹਣੀ ਰੰਗਤ ਆਉਂਦੀ ਆ। ਹੁਣ ਮੈਂ ਇਹਦੇ ਵਿੱਚ 2 ਗਲਾਸ ਹੋਰ ਪਾਣੀ ਦੇ ਪਾ ਦੂੰਗੀ। ਜਦੋਂ ਉਬਾਲਾ ਆ ਜਾਊਗਾ ਨਾ, ਜਦੋਂ ਜਿਹੜਾ ਤੁਸੀਂ ਪਾਣੀ ਪਾਇਆ ਸੀਗਾ, ਜਿਹਦੇ 'ਚ ਬੇਸਣ ਦੇ ਗੱਟੇ ਉਬਾਲੇ ਸੀਗੇ, ਉਹ ਵਾਲਾ ਪਾਣੀ ਪਾ ਕੇ ਫਿਰ ਇਹਨੂੰ ਉਬਾਲਣਾ ਗਾ ਤੁਸੀਂ। ਉਸ ਤੋਂ ਬਾਅਦ ਮੈਂ ਪਾਣੀ ਪਾਇਆ 2 ਗਲਾਸ। ਹੁਣ ਆਪਾਂ ਇਹਨੂੰ 5 ਕੁ ਮਿੰਟ ਦੇ ਲਈ ਢੱਕ ਕੇ ਰੱਖ ਦਾਂਗੇ। 5 ਮਿੰਟ ਬਾਅਦ ਆਪਾਂ ਦੇਖਣ ਲੱਗੇ ਹਾਂ ਕਿਵੇਂ ਆ। ਦੇਖੋ, ਜਿਹੜੀ ਆਪਣੀ ਗਰੇਵੀ ਆ ਉਹ ਪੱਕਣੀ ਸ਼ੁਰੂ ਹੋ ਗਈ ਆ। ਇਹਨੂੰ ਥੋੜ੍ਹਾ ਜਿਹਾ ਗਾੜ੍ਹਾ ਹੋਣ ਤੇ ਆਪਾਂ ਉਸ ਤੋਂ ਬਾਅਦ ਇਹਦੇ ਵਿੱਚ ਬੇਸਣ ਦੇ ਗੱਟੇ ਪਾਉਣੇ ਆ, ਪਹਿਲਾਂ ਨਹੀਂ ਤੁਸੀਂ ਪਾਉਣੇ ਹੈਗੇ। ਦੇਖੋ, ਗਰੇਵੀ ਆਪਣੀ ਪੱਕ ਕੇ ਰੈਡੀ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਵੇਸਣ ਦੇ ਗੱਟੇ ਪਾਏ ਆ। ਬੇਸਣ ਦੇ ਗੱਟੇ ਪਕਾਉਣ ਤੋਂ ਬਾਅਦ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਹੀ ਪਕਾਉਣਾ ਗਾ ਤੇ ਢੱਕ ਦੇਣਾ ਹੁਣ ਆਪਾਂ ਨੂੰ। ਆ ਦੇਖੋ, ਮੈਂ ਮੀਡੀਅਮ ਫਲੇਮ ਤੇ ਕਰਤਾ ਤੇ ਹੁਣ ਮੈਂ ਬੇਸਣ ਦੇ ਗੱਟੇ ਪਾਏ ਹੋਏ ਨੇ ਤੇ ਹੁਣ ਮੈਂ ਇਹਨੂੰ ਨਾ ਢੱਕ ਕੇ ਫਿਰ ਤੋਂ ਪਕਾਉਂਗੀ। ਆ ਦੇਖੋ, ਜਿਹੜਾ ਮੈਂ ਤੁਹਾਨੂੰ ਮੇਥੀ ਕਹਿੰਦੀ ਸੀ ਨਾ, ਉਹ ਧਨੀਏ ਵਾਂਗ ਲੱਗ ਰਿਹਾ, ਉਹ ਇਸ ਤਰ੍ਹਾਂ ਲੱਗਣ ਲੱਗ ਜਾਂਦਾ। ਅਗਰ ਤੁਸੀਂ ਉਹਨੂੰ ਸੁੱਕੀ ਦੀ ਸੁੱਕੀ ਨੂੰ ਉੱਦਾਂ ਹੀ ਪਾ ਦੋਗੇ ਬਿਨਾਂ ਭਿਉਂਤੇ, ਤਾਂ ਉਹਨੇ ਕੀ ਹੋਣਾ ਗਾ, ਉਹਨੇ ਮਸਾਲੇ ਜੇ ਵਿੱਚੋਂ ਉਹੀ ਘੁਲ ਜੇ ਜਾਣਾ, ਪਤਾ ਵੀ ਨਹੀਂ ਲੱਗਣਾ ਕਿ ਮੇਥੀ ਪਾਈ ਆ ਕਿ ਨਹੀਂ ਪਾਈ ਆ। ਇਸ ਕਰਕੇ ਜਦੋਂ ਵੀ ਮਤਲਬ ਤੁਸੀਂ ਸਬਜ਼ੀ ਬਣਾਵੋ, ਮੇਥੀ ਪਾਉਣੀ ਆ, ਮੇਥੀ ਨੂੰ ਉਦੋਂ ਪਾਵੋ ਜਦੋਂ ਤੁਹਾਡਾ ਜਿਹੜਾ ਤੜਕਾ ਉਹ ਘਿਓ ਛੱਡਣਾ ਸ਼ੁਰੂ ਕਰ ਦੂਗਾ ਤੇ ਮੇਥੀ ਨੂੰ ਹਮੇਸ਼ਾ ਭਿਉਂ ਕੇ ਹੀ ਪਾਓ। ਆ ਦੇਖੋ, ਬੇਸਣ ਦੇ ਗੱਟੇ ਆਪਣੇ ਬਣ ਕੇ ਰੈਡੀ ਹੋ ਚੁੱਕੇ ਨੇ। ਫਿਰ ਵੀ ਆਪਾਂ ਇਹਨੂੰ ਹਲਕਾ ਜਿਹਾ ਸੇਕ ਲਵਾਉਂਦੇ ਰਵਾਂਗੇ। ਮੈਂ ਢੱਕ ਕੇ ਰੱਖੀ ਸੀ ਨਾ, ਤਾਂ ਹੁਣ ਮੈਂ ਦੇਖੋ ਦੇਖਦੀ ਹਾਂ ਕੁਛ ਬਣ ਕੇ ਆਪਣੀ ਸਬਜ਼ੀ ਇੱਦਾਂ ਦੀ ਤਿਆਰ ਹੋ ਗਈ। ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਠੀਕ ਹੈ ਜੀ, ਬੰਦ ਕਰਨ ਤੋਂ ਬਾਅਦ ਆਪਾਂ ਇਹਨੂੰ ਦੇਖੋ ਢੱਕਿਆ ਹੋਇਆ 5 ਮਿੰਟ ਹੋ ਚੁੱਕੇ ਆ। ਹੁਣ ਮੈਂ 5 ਮਿੰਟ ਦੇ ਬਾਅਦ ਇਹਨੂੰ ਫਿਰ ਚੈੱਕ ਕਰ ਰਹੀ ਹਾਂ। ਗੈਸ ਬੰਦ ਕਰਨ ਤੋਂ ਬਾਅਦ ਵੀ ਤੁਸੀਂ ਸਬਜ਼ੀ ਨੂੰ ਢੱਕ ਕੇ ਰੱਖਣਾ 5 ਮਿੰਟ ਲਈ, ਤਾਂ ਕਿ ਆਪਣੀ ਜਿਹੜੀ ਸਬਜ਼ੀ ਆ ਬਿਲਕੁਲ ਸੈੱਟ ਹੋ ਜੇ। ਦੇਖੋ, ਸਬਜ਼ੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਹੈ। ਆਪਣੀ ਰਾਜਸਥਾਨੀ ਵੇਸਣ ਦੇ ਗੱਟਿਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਆ। ਠੀਕ ਹੈ ਜੀ, ਰੰਗਤ ਦੇਖੋ ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਅੱਛਾ ਆਉਂਦਾ।
ਕੋਈ ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ, ਜਿਹੜੀ ਵੀ ਆਪਣੇ ਘਰੇ ਸਿੰਪਲ ਸਬਜ਼ੀਆਂ ਮਤਲਬ ਚੀਜ਼ਾਂ ਪਈਆਂ ਉਹਨਾਂ ਤੋਂ ਆਪਾਂ ਸਬਜ਼ੀ ਬਣਾ ਸਕਦੇ ਹਾਂ। ਘਰੇ ਕੋਈ ਸਬਜ਼ੀ ਨਹੀਂ ਹੈਗੀ ਤਾਂ ਆਪਣੇ ਘਰੇ ਬੇਸਣ ਤਾਂ ਹੁੰਦਾ ਹੀ ਆ, ਤੇ ਆਪਾਂ ਇਸ ਤਰ੍ਹਾਂ ਇੱਕ ਨਵੀਂ ਸਬਜ਼ੀ ਤਿਆਰ ਕਰ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਸੌਖੀ ਆ, ਠੀਕ ਹੈ ਜੀ। ਤੁਸੀਂ ਬਹੁਤ ਸੌਖੇ ਜਿਹੇ ਤਰੀਕੇ ਨਾਲ ਇਹਨੂੰ ਤਿਆਰ ਕਰ ਸਕਦੇ ਹੋ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ।
ਹਾਂਜੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ, ਠੀਕ ਹੈ ਜੀ। ਹੁਣ ਵੀਡੀਓ ਨੂੰ ਐਂਡ ਤੱਕ ਤਾਂ ਤੁਸੀਂ ਦੇਖ ਲਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਠੀਕ ਹੈ ਜੀ। ਤੇ ਵੀਡੀਓ ਤੁਸੀਂ ਦੇਖੀ ਆ ਤੇ ਕਮੈਂਟ ਤੁਸੀਂ ਕਰਦੇ ਹੋ, ਉਹਦੇ ਨਾਲ ਮਤਲਬ ਮੈਨੂੰ ਇੱਕ ਕਹਿੰਦੇ ਹੁੰਦੇ ਨੇ ਨਾ ਹੌਸਲਾ ਜਿਹਾ ਮਿਲ ਜਾਂਦਾ। ਸੋ ਤੁਹਾਡੇ ਕਮੈਂਟਾਂ ਦੇ ਨਾਲ ਮੈਨੂੰ ਹੌਸਲਾ ਮਿਲਦਾ ਕਿ ਹਾਂ ਵੀ ਮੇਰੀ ਜੋ ਚੀਜ਼ ਬਣਾਈ ਹੈ ਤੁਹਾਨੂੰ ਪਸੰਦ ਆਈ ਹੈ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।